ਆ ਗਿਆ ਵੀ ਆ ਗਿਆ ਧੂਤੇ ਬਾਈ ਦੀ ਨਵੀਂ ਮੂਵੀ ਦਾ ਪੋਸਟਰ ਆ ਸਰਵਾਲਾ ਜੀ ਦਾ। ਅਠਾਰਾਂ ਜੁਲਾਈ ਨੂੰ ਆ ਰਹੀ ਆ ਬਾਈ ਸਿਨੇਮਾ ਘਰਾਂ ਵਿੱਚ। ਚੱਲੋ ਛੇਤੀ ਕਰਾਂ। ਆ ਇੱਥੇ ਬਾਈ ਆ ਵੀ ਆ ਗਿਆ ਹੁਣ ਦੇਖਣਾ। ਇਹ ਕਿੱਧਰ ਕੀ ਕਹਿਣਾ ਹੈ? ਇਹ ਕਹਿੰਦਾ ਵੀ ਚੱਲੋ ਬਾਈ, ਡਿੰਪਲ ਕਹਿੰਦਾ ਚੱਲੋ ਬਾਈ, ਅੱਜ ਧੂਤੇ ਦੀ ਪਿੰਡ ਪ੍ਰਮੋਸ਼ਨ ਹੈ ਫਿਲਮ ਦਾ ਸਰਵਾਲਾ ਜੀ ਦਾ। ਉੱਥੇ ਗਿੱਪੀ ਗਰੇਵਾਲ, ਐਮੀ ਵਿਰਕ ਤੇ ਨਿਮਰਤ ਖਹਿਰਾ ਵੀ ਆ ਰਹੇ ਨੇ। ਚੱਲੋ ਚੱਲੋ, ਆ ਗਏ, ਆ ਗਿਆ। ਉਹ ਸੀਪੇ ਨੂੰ ਵੀ ਹਾਕ ਮਾਰ ਲਾਂ। ਓਏ ਆ ਜਾ ਓਏ ਸੀਪਿਆ, ਚੱਲੀਏ ਛੇਤੀ ਪ੍ਰਮੋਸ਼ਨ ਤੇ ਸੀਪੇ ਦੇ ਪਿੰਡ ਪਿੰਡੀਆਂ। ਆਏ ਹਾਏ, ਆ ਗਏ ਪਿੰਡੀਆਂ 'ਚ, ਧੂਤੇ ਦੇ ਪਿੰਡ, ਧੂਤੇ ਦੇ ਘਰੇ ਸਰਵਾਲਾ ਜੀ ਦਾ ਪ੍ਰਮੋਸ਼ਨ ਦੇਖਣਾ। ਇੱਥੇ ਹੁਣ ਗਿੱਪੀ ਗਰੇਵਾਲ, ਨਿਮਰਤ ਖਹਿਰਾ ਤੇ ਐਮੀ ਵਿਰਕ ਜੀ ਵੀ ਆ ਰਹੇ ਨੇ ਹੁਣ ਗੱਡੀ 'ਚ। ਬਸ ਆ ਗਏ ਸਮਝ ਲੈ, ਆ ਗਏ, ਆ ਗਏ ਵੀ ਆ ਗਏ, ਆ ਗਏ ਵੀ। ਮਾਰੋ ਤਾੜੀਆਂ, ਮ- ਬਣਾ ਲਓ ਕਰਾਂ ਵੀਡੀਓ, ਫੋਟੋਆਂ ਵੀ ਖਿੱਚ ਲਓ ਭਾਈ। ਫਿਲਮ ਵੀ ਦੇਖਣ ਜਾਣੀ ਹੈਗੀ, ਕੱਲੀਆਂ ਫੋਟੋ ਹੀ ਨਹੀਂ ਖਿੱਚਣੀਆਂ ਨਾ ਵੀਡੀਓ ਬਣਾਉਣੀ ਹੈ, ਫਿਲਮ ਵੀ ਦੇਖਣੀ ਸਿਨੇਮਾ ਘਰਾਂ 'ਚ।